ਸ਼ਰੀਕੋ ਕੋਈ ਨਹੀਂ, ਤੁਸੀਂ ਆਹ ਗੜੀ 'ਚ ਮੈਨੂੰ ਦੁੱਧ ਨਹੀਂ ਦਿੱਤਾ, ਸਾਡੀ ਭੈਣ ਰੂੜੀ ਇੱਥੇ ਲਾਇਆ ਕਰਨੀ ਤੁਹਾਡੇ ਬੂਹੇ ਗੜੀ। ਇੰਨੀ ਮੁਸ਼ਕਲ ਨੀ ਤੁਹਾਡੇ ਨੱਕ ਦੇ ਵਾਲ ਹੀ ਸਾੜ ਦੇਣੇ ਭੈਣ ਚੋ ਸਾਰੇ। ਨਾ ਦੁੱਧ ਲਓ ਸ਼ਰੀਕੋ, ਤੁਹਾਨੂੰ ਵੱਢਣਾ ਆਜੋ, ਤੁਹਾਨੂੰ ਵੇਖਿਓ ਤੁਸੀਂ। ਆ ਗੜਵੀ ਦੇਣ ਤੋਂ ਮਨਾ ਕੀਤਾ ਨਾ ਦੁੱਧ ਤੁਸੀਂ, ਬਾਲਟੀਆਂ ਨਾਲ ਦੁੱਧ ਜਾਇਆ ਕਰਨਾ ਤੁਹਾਡੇ ਥੱਲੋਂ। ਸ਼ਰੀਕੋ ਤੁਹਾਡੇ ਪ੍ਰਾਹੁਣੇ ਵੀ ਆਖਣ ਕਿਹੜੇ ਕੰਜਰਾਂ ਘਰੇ ਆਏ ਹੋ, ਮੁਸ਼ਕ ਇੰਨੀ, ਇਹ ਰੂੜੀ ਲਾ ਲਾ ਢੇਰ ਰਸ਼ ਪਾ ਦੇਣਾ ਰਸ਼। ਇਹ ਗੱਡੀ ਗੁੱਡੀ ਰੱਖਣੀ, ਨਾਲੇ ਮੱਝ ਰੱਖਣੀ ਵੱਡੀ, ਜਿੱਦਾਂ ਦੀ ਵੱਡੀ ਮੱਝ ਲਿਆਂਦੀ ਆ ਨਾ, ਉਦਾਂ ਦੀ ਵੱਡੀ ਗੱਡੀ ਲਿਆਉਣੀ ਆ। ਵੱਢਣਾ ਤੁਹਾਨੂੰ ਸ਼ਰੀਕੋ, ਤੁਸੀਂ ਨੀ ਨਾ ਦਿੱਤਾ ਦੁੱਧ, ਕੋਈ ਨੀ ਕਰੂੰ ਗੱਲ ਤੁਹਾਡੇ ਨਾਲ ਸ਼ਰੀਕੋ। ਆ ਬੱਲੇ ਵਪਾਰੀਆ ਬੱਲੇ, ਮੈਂ ਤੇਰੇ ਕੋਲ ਹੀ ਚੱਲਾਂ।
ਹਾਂ, ਕੀ ਹਾਲ ਆ?
ਕੀ ਹਾਲ ਈ?
ਵਧੀਆ।
ਕਿੱਦਾਂ ਕਾਇਮ ਆ?
ਪੂਰੀਆਂ।
ਹੋਰ ਸੁਣਾ ਨਵੀਂ ਤਾਜ਼ੀ?
ਨਵੀਂ ਤਾਜੀ ਏਦਾਂ ਹੀ।
ਮੇਰੀ ਹੁਣ ਸੁਣ ਲੈ ਗੱਲ ਮਿੱਤਰਾ, ਮੈਨੂੰ ਮੱਝ ਦਵਾ, ਭਾਵੇਂ ਪਲਾਸਟਿਕ ਦੀ ਦਵਾ, ਕੰਨ ਕੋਣ ਹੈਂ?
ਦੱਸ। ਪਲਾਸਟਿਕ ਦੀ ਚਾਹੀਦੀ? ਪਲਾਸਟਿਕ ਦੀ ਚਾਹੀਦੀ?
ਉਹ ਨਹੀਂ, ਮੱਝ ਦਵਾ, ਮੈਂ ਕਿਹਾ ਮੈਂ ਕਹਿਣਾ ਮੱਝ ਦਵਾ ਹੋਵੇ ਪਲਾਸਟਿਕ ਦਾ ਦੁੱਧ ਦਵਾ ਹੋਵੇ ਅੰਨਾ ਵਾਲੀ ਦੀ, ਠੀਕ ਆ?
ਅੱਛਾ।
ਤੇ ਕੰਨ ਘੁੰਮਣ ਹੁਣ ਤਿੱਖੇ।
ਤੂੰ ਪੱਠੇ ਵਢਾਉਣੇ ਕਿੰਨਾ ਨਾ?
ਓਹੋ, ਭਾਵੇਂ ਪੱਠੇ ਵਢਾਵਾਂ ਭਾਵੇਂ ਲੱਤਾਂ ਵਢਾਵਾਂ, ਤੈਨੂੰ ਇਹ ਗੱਲ ਮੈਂ ਦੱਸੀ ਆ।
ਅੱਛਾ।
ਮੱਥਾ ਹੋਵੇ ਉਹਦਾ ਚਿੱਟਾ।
ਤੂੰ ਮੱਥਾ ਚੁੰਮਣਾ ਉਹਦਾ?
ਓਹੋ ਗੁਰੂਆ, ਤੈਨੂੰ ਚਾਹੀਦੀ ਗੱਲ ਵਪਾਰੀ ਆ ਕੀ ਆ? ਮੱਥਾ ਹੋਵੇ ਉਹਦਾ ਚਿੱਟਾ, ਇਹ ਦੁੱਧ ਦਵੇ ਸੱਠ ਪੈਂਹਠ ਲੀਟਰ।
ਉਹ ਤੂੰ ਡੇਅਰੀ ਖੋਲਣੀ ਆ?
ਓਏ ਆਹੋ, ਡੇਅਰੀ ਖੋਲਣੀ ਮੈਂ ਤਾਂ ਹੀ ਤੈਨੂੰ ਕਹਿਣਾ, ਮੈਨੂੰ ਸ਼ਰੀਕਾਂ 'ਚ ਦੁੱਧ ਨਹੀਂ ਦਿੱਤਾ ਤੇ ਮੈਂ ਦੁੱਧ ਹੀ ਤਾਂ ਰਸ਼ ਪਾ ਦੇਣਾ ਦੁੱਧ ਦਾ।
ਲੈ, ਇੱਕ ਮੱਝ ਚਾਹੀਦੀ ਓ। ਅੱਛਾ।
ਜਾਂ ਉਹ ਸੁਣਿਆ ਨਾ, ਰਸ਼ ਪਾ ਦਿਆਂਗੇ ਰਸ਼। ਹੈਂ?
ਠੀਕ ਹੈ।
ਤੇ ਬਹਿ ਜਾ ਫਿਰ, ਕਰੀਏ ਪਤਾ ਤੇ ਮੱਝ ਲੱਭੀਏ ਵਧੀਆ ਜੀ।
ਚਲੋ ਮਿੱਤਰਾਂ ਨੂੰ ਮੱਝ ਦਈਏ।
ਮੱਝ ਤੂੰ ਦੇਣੀ ਆ?
ਮੈਂ
ਮੱਝ ਤਾਂ ਨਵੀਂ ਲੈਣੀ ਆਪਾਂ।
ਹੂੰ।
ਹੈਗਾ ਕੋਈ ਬੰਦਾ ਟੱਕ ਜਿਹੜਾ ਮੱਝ ਵੇਚਦਾ ਹੋਵੇ?
ਉਹ ਵੇਖ ਲੈਨੇ, ਫੋਨ ਕਰਦਾ ਬੰਦੇ ਨੂੰ।
ਕਰ ਫੋਨ ਫਿਰ, ਫੋਨ ਉਦਣ ਕਰਨਾ ਜਿੱਦਣ ਮੰਮਾ ਮੱਝ ਲੈ ਲਈ।
ਉਹ ਕਰਨ ਲੱਗਾ ਪਾ।
ਛੇਤੀ ਕਰ, ਦੱਸ ਪਿਆ ਤੂੰ।
ਉਹ ਚਲੋ ਜਾਂ ਤੇ ਦੇ ਕਰ ਲੋ।
ਘਰ ਨੂੰ ਜਾਣ ਦੇ, ਇੱਥੇ ਨਾਨਕੇ ਆਏ ਆ, ਇੱਥੋਂ ਆਪਾਂ ਆਉਣ ਜਿਹੜਾ ਤੇਲ ਬੜਾ ਕਿਆ ਮਹਿੰਗਾ, ਸੌ ਰੁਪਏ ਲੀਟਰ ਹੋ ਗਿਆ ਤੇਲ।
ਹੈਲੋ।
ਪੈਸੇ ਨੀ ਤੁਸੀਂ ਆਦਨਾ ਹਜ਼ਾਰ ਲੈਣਾ ਤੇ ਪੰਜ ਸੌ ਲੈਣਾ।
ਹਾਂਜੀ। ਓਏ ਇੱਕ ਮਿੰਟ ਗੱਲ ਕਰ ਲੈਂਦੇ, ਮੱਝ ਚਾਹੀਦੀ ਹੈ ਕਿ ਨਹੀਂ?
ਮੱਝ ਚਾਹੀਦੀ, ਮੱਝ ਨਹੀਂ ਚਾਹੀਦੀ।
ਮੱਝ ਚਾਹੀਦੀ ਕਿ ਜੋੜ ਚਾਹੀਦੀ?
ਆਹ ਨਹੀਂ ਫੇਰ
ਹੈਲੋ, ਹਾਂਜੀ ਵੀਰ ਜੀ, ਕੀ ਹਾਲ ਜੇ?
ਅੱਗੇ ਨੂੰ ਠੀਕ ਹੀ ਆ।
ਅੱਛਾ, ਆਇਆ ਸੀ ਇੱਕ ਬੰਦਾ ਆਪਣੇ ਕੋਲ, ਮੱਝ ਚਾਹੀਦੀ ਸੀ ਉਹਨੂੰ। ਹਾਂ, ਭਾਵੇਂ ਅੰਨੀ ਵੀ ਗਏ, ਕੋਈ ਗੱਲ ਨਹੀਂ, ਚੱਲੂਗੀ।
ਅੰਨੀ ਨੂੰ ਕਿਹਾ ਵਿਆਹ ਕਰਾਉਣਾ ਅਸੀਂ, ਜਿੱਦਾਂ ਦੀ ਮੱਝ ਦੁੱਧ ਚਾਹੀਦਾ ਸੱਠ ਪੈਂਹਠ ਲੀਟਰ ਥੱਲੇ ਉਹਦੇ।
ਦੁੱਧ ਚਾਹੀਦਾ ਪੰਜ ਕਿਲੋ ਦਾ, ਉਹ ਸੱਠ ਪੈਂਹਠ ਕਿਲੋ। ਚਲੋ ਠੀਕ ਆ, ਆਉਂਦੇ ਫਿਰ। ਚਲੋ ਆ ਚੱਲੀਏ, ਬਣੀ ਗੱਲ ਇੱਕ, ਵੇਖ ਕੇ ਆਉਂਦੇ ਆ।
ਇੱਕੋ ਨਾ ਬਣੀ ਗੱਲ।
ਉਹ ਮੁ- ਮੁੜ ਕੇ ਹੋਰ ਵੀ ਪੁੱਛ ਲੈਨੇ ਗਾਂ।
ਓਹੋ, ਇਹ ਨਹੀਂ ਕੱਢਿਆ।
ਸਲਫ ਚੱਲਦੀ ਨੀ?
ਸਲਫ ਚੱਲਦੀ ਆ।
ਅੱਛਾ, ਆਪ ਨੀ ਮਾਰੀ ਦੀ?
ਨਹੀਂ ਮਾਰੀ ਦੀ ਆਪ ਦੀ। ਓਹੋ, ਮੈਨੂੰ ਯਾਦ ਨਹੀਂ ਨਾ ਹੈਗੀ, ਮੈਂ ਪਹਿਲੇ ਦਿਨ ਕੱਢਿਆ ਹੁੰਦਾ।
ਦਿੱਲੀ ਮੱਝ ਤੂੰ
ਹਾਂ, ਹੋ ਗਿਆ ਸਟਾਰਟ ਮਾਰਨਾ, ਉਹ ਫਿਰ ਬੰਦ ਹੋ ਗਿਆ। ਇੱਧਰ ਨੂੰ ਜਾਣਾ ਨਾ,
ਜਾਂਦੇ ਛੋੜ ਦਿਆ ਕਰ।
ਡਿੱਗਾ ਤੇ ਨਹੀਂ ਮੰਨਦਾ ਡਰਾਈਵਰੀ ਨੂੰ।
ਵੀਰ ਜੀ ਘਰੇ ਜਾਓ?
ਘਰੇ ਹੀ ਆ।
ਕਿੱਥੇ ਜੋ?
ਆ ਵੇਖ।
ਉਹ ਇੱਧਰ ਜੋ?
ਬੂਹਾ ਖੋਲਾਂ।
ਉਹ ਇੱਧਰ ਹੀ। ਕਿੱਥੇ ਚਲ ਗਿਆ ਭਾ?
ਉਹ ਕਿੱਧਰ ਚਲ ਗਈ?
ਲੈ ਭਾ ਬਾਹਰ ਚਲ ਗਏ ਭਾ। ਉਹ ਅੰਦਰ ਮੈਂ ਅੰਬ ਫੰਡਿਆ, ਤੂੰ ਸੱਦਿਆ ਵੀ ਬੂਹਾ ਖੁੱਲਾ, ਅਸੀਂ ਉੱਧਰ ਚਲ ਗਏ।
ਉਹ ਤੂੰ ਅੰਦਰ ਹੀ ਕਰਦਾ। ਆਹੋ ਆਹੋ, ਉਹ ਕਿੱਧਰ ਆਏ ਜੇ?
ਲੈ ਆਏ ਹੀ ਮੱਝ ਲੈਣਾ, ਇਹਨੇ ਕਿਹਾ ਤੈਨੂੰ ਫੋਨ ਨਹੀਂ ਕੀਤਾ ਇਹਨੇ?
ਦੇ ਦਿੰਦੇ ਆ, ਮੈਂ ਮਾੜਾ ਜਿਹਾ ਆ ਗਿਆ ਦੁੱਧ ਲੈਵਾਂ।
ਲੈ ਦੁੱਧ ਤੂੰ ਬੁ- ਮੁੱਲ ਲੈਣ ਚੱਲਾਂ ਤੇ ਮੱਝ ਤੂੰ ਵੇਚਣ ਡਿਆ, ਕਿੱਦਾਂ ਦਾ ਬੰਦਾ, ਨਾਲੇ ਨਾਲ ਦੁੱਧ ਦਿੰਦੀ ਮੱਝ।
ਮੱਝ ਦੁੱਧ ਦਿੰਦੀ ਆ, ਉਹ ਤੇ ਡੇਅਰੀ ਤੇ ਪਾਈਦਾ।
ਲੈ ਤੇ ਆਸ਼ਾ ਆਪਣਾ ਦੁੱਧ ਵੇਚ ਜਾਂਦਾ ਤੇ ਮੁੱਲ ਲਿਆਉਣਾ ਦੁੱਧ।
ਆਪਣਾ ਥੋੜੀ ਵੇਚਦਾ, ਮੱਝ ਦਾ ਵੇਚਦਾ ਮੈਂ, ਦੁੱਧ ਥੋੜੀ ਦਿੰਦਾ।
ਓਹੋ ਮੂਰਖਾ, ਉਹ ਤੈਨੂੰ ਮੈਂ ਕਹਿਣ ਡਿਆ
ਮੇਰੀ ਸੁਣ ਗੱਲ, ਮੱਝ ਦੁੱਧ ਦਿੰਦੀ, ਉਹ ਡੇਅਰੀ ਤੇ ਪਾਈਦਾ, ਪੈਸੇ ਬਣਦੇ, ਤੇ ਆਪਣੇ ਲਈ ਫਿਰ ਅਸੀਂ ਮੁੱਲ ਲੈ ਆਈਦਾ।
ਮੱਝ ਦੁੱਧ ਦਿੰਦੀ। ਹਾਂ, ਇਹਦੇ ਪੈਸੇ ਨਹੀਂ ਦਿੰਦੇ ਦੁੱਧ ਲੈਣ ਦੇ?
ਕਹਿੰਦੇ ਮੱਝ ਦਾ ਜਾਂਦਾ ਸੱਤਰ ਰੁਪਏ, ਅਸੀਂ ਗਾਂ ਦਾ ਲਿਆਉਂਦੇ ਚਾਲੀ ਰੁਪਏ।
ਹਾਂ,
ਦਿਮਾਗ ਪੈਸਾ ਲਈ ਵੀਹ ਰੁਪਏ ਵੱਧਦੇ ਹੀ।
ਦਿਮਾਗ ਨਿੱਕਾ ਆ ਉਹਦਾ। ਹਾਂ ਹਾਂ, ਬਾਈ ਦੇ ਬਾਈ ਦੇ।
ਹਾਂ, ਮੈਂ ਦੁੱਧ ਲੈ ਆਵਾਂ,
ਲੈ ਆ ਲੈ ਆ ਚਾਹ।
ਚਾਹ ਦੁੱਧ ਹੀ ਪਿਆਉਂਗਾ।
ਚੱਲ ਦੁੱਧ ਹੀ। ਲੈ ਆ ਲੈ, ਭੱਜ ਕੇ ਲਿਆ।
ਬਈ ਅੰਦਰ ਆਓ।
ਕਿੱਦਾਂ ਦੇ ਬੰਦੇ ਕੋਲ ਲੈ ਆਇਆ ਗੁਰੂਆ। ਜਾ ਓਏ, ਦੁੱਧ ਆ ਮੁੱਲ ਲੈਣ ਦੇ। ਆਇਆ ਨਹੀਂ ਅਜੇ ਤੱਕ। ਆਓ ਹੀ ਆ ਗਿਆ।
ਮਿਲਾਵਟ ਕਰਨ ਡੈ ਪਏ ਬੜੀ ਦੁੱਧ 'ਚ, ਅੱਗੇ ਤੋਂ ਨੀ ਲਿਆ ਕਰਨਾ ਦੁੱਧ ਉਹਨਾਂ ਨੂੰ।
ਲੈ ਆਇਆ ਦੁੱਧ
ਲੈ ਆ ਭਰਾ।
ਤੇ ਚਾਹ?
ਪੀਣੀ ਆ?
ਨਹੀਂ ਨਹੀਂ, ਵੇਖਣੀ ਬਸ।
ਬਣਾ ਦਿੰਦੇ ਆ ਦੁੱਧ, ਮੈਂ ਕਿਲੋ ਕੀ ਲਿਆਂਦਾ, ਸਾਡਾ ਸਰਨਾ ਵਾ। ਯਾਰ ਤੁਸੀਂ ਡੰਗਰ ਖਰੀਦ ਕੇ ਲੈ ਕੇ ਜਾਓ, ਘਰ ਜਾ ਕੇ ਬਣਾਇਓ ਚਾਹ।
ਚਲੋ ਵਿਖਾ ਸਹੀ ਮੱਝ ਤੇ ਵਿਖਾ।
ਮੱਝ ਯਾਰ ਇੱਕ ਨਾ ਚੱਕਰ ਪੈ ਗਈ।
ਆ ਇੱਕੋ ਚੱਕਰ ਪਿਆ।
ਉਰੇ ਆ।
ਆ ਓਏ, ਆਹ ਕੀ ਗੱਲ ਆ, ਰੇਂਜ ਰੂੰਜ ਆਉਂਦੀ ਕੋਈ?
ਕਿਹੜੀ?
ਆ ਰਾਹ ਲਾਇਆ।
ਆਹ ਟਾਵਰ ਆ
ਇਹ ਬੁਰਜ ਖਲੀਫਾ ਦਾ।
ਜੀਓ ਕੰਪਨੀ ਦਾ ਆਈ।
ਓਏ ਭਰਾ ਗਾਂ ਹੀ ਇਹ, ਓਏ ਤੇ ਭਾਈ ਜੀ ਬੜਾ ਵਾ।
ਉਹ ਭਰਾ ਮੇਰੀ ਗੱਲ ਸੁਣੇ, ਮੈਂ ਰਾਤੀ ਲਿਆ, ਇਹ ਮੈਂ ਰਾਤੀ ਲਿਆਂਦੀ ਸੀ, ਉਦੋਂ ਮੱਝ ਸੀ।
ਇਹ ਤੇ ਗਾਂ ਆ। ਅੱਛਾ ਹਾਂ,
ਦਿਨੇ ਉੱਠ ਕੇ ਵੇਖਿਆ ਗਾਂ ਨਿਕਲ ਆਈ।
ਤੂੰ ਪੈਗ ਲੱਗ ਗਿਆ।
ਪਤਾ ਨੀ ਕੀ ਹੋਇਆ ਸੀ, ਰਾਤੀ ਮੈਂ ਲਿਆਂਦੀ ਉਦੋਂ ਮੱਝ ਸੀ, ਦਿਨੇ ਉੱਠ ਕੇ ਵੇਖਿਆ ਗਾਂ ਨਿਕਲ ਆਈ।
ਓ ਜਾ ਮੂਰਖਾ, ਆਹ ਦਲਾਲਾ ਕਰਤਾ ਹੀ।
ਇੰਨੇ ਦਵਾਈ ਸੀ।
ਉਹ ਮੈਂ ਦਵਾਈ।
ਹੋਰ ਇੰਨੇ ਦਵਾਈ ਸੀ।
ਉਹਨੂੰ ਆਪ ਨੀ ਚੇਤਾ ਮੈਂ ਦਵਾਈ ਮਿਲਾ ਲਾਹਣ ਪੀ ਕੇ ਚਲ ਗਏ ਦੋਵੇਂ।
ਚੱਲ ਤੂੰ ਲੈਣ ਦੀ ਗੱਲ ਕਰ ਯਾਰ, ਮੱਝ ਤੇ ਗਾਂ ਇੱਕੋ ਚੀਜ਼ ਹੀ ਹੁੰਦੀ ਆ, ਰੱਬ ਦੇ ਰੂਪ ਆ।
ਤੇ ਸਿੰਗ ਸੁੰਗ ਕਿੱਥੇ ਗਏ ਮੱਝ ਦੇ? ਤੇ ਸਿੰਗ ਹੁੰਦੇ ਤੇ ਸਿੰਗ ਨਹੀਂ ਹੈਗੇ ਇਹਦੇ ਸਿੰਗ ਸੁੰਗ
ਹੈਂ? ਉਹ ਅਸੀਂ ਪੈਸੇ ਦਿੱਤ- ਘੱਟ ਦਿੱਤੇ ਸੀ ਨਾ, ਲਾ ਕੇ ਰੱਖ ਲਏ।
ਉਹਨਾਂ ਨੇ।
ਆਹੋ,
ਤੇ ਬੱਤੀਆਂ ਦੰਦਾਂ ਵਾਲੀ ਏ।
ਡੰਗਰਾਂ ਦੇ ਭਾ ਬੱਤੀ ਹੁੰਦੇ, ਭਾਵੇਂ ਆਪਣੇ ਗਿਣ ਲਾ।
ਮੈਂ ਡੰਗਰ ਆ, ਮੈਂ ਡੰਗਰ ਆ।
ਔਖਾ ਔਖਾ ਕੀ ਵੇਖਣਾ ਵਾ? ਆਹੋ।
ਤੇ ਥਾਂ ਥੁਣੇ ਤੇ ਕਿੱਡੇ ਗਿਆ?
ਧਰਤੀ ਲੱਗਣ ਦੇ।
ਥਾਨ ਹੈਗੇ ਛੇ ਸੌ ਸੱਤ ਸੱਤ ਫੁੱਟ ਦੇ।
ਉਹ ਭਰਾਵਾ, ਮੈਂ ਉਹ ਗੱਲ ਕੀਤੀ ਵੀ ਥਾਂ ਥੁਣ ਵਧੀਆ ਵਾ ਨਾ, ਲੰਮੇ ਹੀ ਆ ਨਾ।
ਯਾਰ ਹੱਦ ਹੋਈ ਆ, ਤੂੰ ਚੋਣੀ ਆ ਗਾਂ ਤੇ ਦੱਸ ਤੂੰ ਥਾਣਾ ਆਉਂਦਿਆਂ ਦੇ ਨਾਲ ਤੁਰਨਾ ਵਾ।
ਥਾਣ ਤੇ ਤੇ ਠੀਕ ਜਿਹੀ ਆ, ਡਰਦੀ ਡੁਰਦੀ ਬੜਾ ਆ ਤੇ ਯਾਰ ਮੇਰੇ ਹਿਸਾਬ ਨਾਲ। ਨਹੀਂ, ਇਹ ਡਰਦੀ ਬੜਾ ਵਾ, ਇਹ ਮਿਲੂਗੀ ਮੇਰੇ ਤੋਂ? ਉਹ ਭਰਾਵਾ, ਇਹ ਤੇ ਮਾਰਦੀ ਵੀ ਆ।
ਤੂੰ ਇਹਦੀ ਮਿਲਣੀ ਕਰਾਉਣੀ ਗਾਂ ਜਾ ਕੇ, ਡਰਦੀ ਆ ਤੇ।
ਭਰਾ, ਚੋਣੀ ਨਹੀਂ ਆ।
ਤੇ ਝੋਲੀ ਮੈਂ ਡੱਕਿਆ ਤੈਨੂੰ?
ਉਹ ਉਹ ਪਰਾਂ ਜਾ, ਮੈਨੂੰ ਵੇਖ ਲੈਂਦੇ ਮੱਝ ਚੰਗੀ ਤਰ੍ਹਾਂ।
ਇਹਦੇ ਦਿਮਾਗ 'ਚ ਫਰਕ ਆ।
ਨਹੀਂ, ਮੈਂ ਤੈਨੂੰ ਕੋਈ ਪੁੱਛਿਆ ਵਾ?
ਕੀ ਪੁੱਛਿਆ?
ਇਹ ਸੁੱਕੀ ਜਿਹੀ ਬੜੀ, ਕੀ ਗੱਲ, ਬੋਲ ਮੀਟਾ ਪਾਉਣਾ ਰਿਆ ਇਹਨੂੰ?
ਉਹ ਨਹੀਂ ਯਾਰ, ਇਹ ਡਾਈਟਿੰਗ ਤੇ ਆ।
ਡਾਈਟਿੰਗ ਦਾ ਸਲਾਦ ਖਵਾਉਣਾ ਇਹਨੂੰ?
ਉਹ ਨਹੀਂ ਨਹੀਂ, ਉਹ ਇਹਨੇ ਕੰਪੀਟੀਸ਼ਨ ਲੜਨੇ ਗਾ।
ਕੰਪੀਟੀਸ਼ਨ ਮੈਨੂੰ ਲੱਗਦਾ ਇਹਨੂੰ ਕਿਸੇ ਨੇ ਉਦਾਂ ਹਾਲਾਤ ਤੇ ਮਰ ਜਾਣੀ ਆ।
ਉਹ ਬਹੁਤੀ ਜ਼ਬਾਨ ਨਾ ਚਲਾ, ਬਗਾਨੇ ਘਰ ਆ ਕੇ ਏਦਾਂ ਨੀ ਕਹੀਦਾ, ਤੂੰ ਲੈਣੀ ਗੱਲ ਕਰ।
ਦੱਸ ਫਿਰ ਕਿੰਨੇ ਲੈਣੇ ਪੈਸੇ ਇਹਦੇ?
ਪੈਸੇ ਯਾਰ ਮੈਂ ਤਾਂ ਦੇ ਕੇ ਆਇਆ ਹਾਂ ਇਹਦਾ ਚਾਲੀ ਕੁ ਲੱਖ, ਪੰਜਾਹ ਚ ਦੇ ਦੂੰਗਾ ਤੈਨੂੰ।
ਭਰਾ, ਮੂੰਹ ਮਾ ਧੋਤਾ ਹੀ ਉਹ।
ਧੋਤਾ ਵਾ ਫੇਰ ਲਵਲੀ ਨਾ।
ਫਿਰ ਲਵਲੀ ਨੂੰ ਮੂੰਹ ਕੌਣ ਧੋਂਦਾ? ਸਾਬਣ ਨਾਲ ਧੋਂਦੇ ਲੋਕੀ ਤੇ।
ਯਾਰ ਉਹ ਪਤਾ ਨਹੀਂ ਲੱਗਾ ਮੈਨੂੰ ਤੜਕੇ ਉੱਠ ਕੇ ਤਦ ਕਰਕੇ।
ਭਰਾ, ਜਿੰਨੇ ਤੂੰ ਪੈਸੇ ਮੰਗਣ ਡਿਆ, ਇਹ ਕੀ ਗੱਲ ਰੇਂਜ ਰੋਵਰ ਦੇਣ ਡਿਆ?
ਤੂੰ ਲੈਣੀ ਤੇ ਗੱਲ ਕਰ।
ਉਹ ਲੈ, ਇਹ ਤੇ ਮੰਮਾ ਤੀਹ ਰੁਪਈਆਂ ਦੀ ਗਾਈ ਨਹੀਂ ਹੈਗੀ ਜਿਹਦਾ ਤੂੰ ਪੰਜਾਹ ਲੱਖ ਮੰਗਣ ਡਿਆ। ਇਹਦੀਆਂ ਹੱਡੀਆਂ ਤੇ ਐ ਜਿਵੇਂ ਕੁੜੀ ਸਕੈਨਰ ਲਾਇਆ ਹੁੰਦਾ।
ਮੇਰੀ ਸੁਣ ਗੱਲ, ਮੱਥਾ ਆਵੇ ਗਾਂ ਦਾ ਕਿੱਡਾ ਚੌੜਾ ਈ।
ਹਾਂ। ਆ ਚੌੜੇ ਤੋਂ ਕੀ ਗੱਲ, ਮੈਂ ਪੁਲ ਬਣਾਉਣਾ ਵਾ?
ਉਹ ਭਰਾ ਲੈਣ ਵਾਲੇ ਡੰਗਰ ਦੀਆਂ ਨਿਸ਼ਾਨੀਆਂ ਹੁੰਦੀਆਂ, ਤੈਨੂੰ ਮੈਂ ਕਿਹਾ ਹੈ।
ਲੈ- ਲੈਣ ਵਾਲਾ ਡੰਗਰ, ਇਹ ਇਹਦਾ ਮੱਥਾ ਕਿੱਡਾ ਕੁ ਚੌੜਾ ਦੱਸਾਂ ਮੈਨੂੰ। ਇਹ ਕੀ ਗੱਲ, ਥਾਰ ਦੇ ਟਾਇਰ ਜਿੱਡਾ ਵਾ?
ਤੇਰੀ ਛਾਤੀ ਨਾਲ ਚੌੜਾ ਈ।
ਮੇਰੇ ਨਾਲ ਹੀ ਲਿਆ ਫੀਤਾ।
ਮਿਲ ਲਾ। ਹਾਂਜੀ।
Amazing!
ਤੂੰ ਲੈਣ ਵਾਲੀ ਗੱਲ ਕਰ ਯਾਰ, ਕੀ ਭਕਾਈ ਡਿਆ ਮਾਰ।
ਉਹ ਵੀ ਇਹਨੂੰ ਮੈਂ ਵੀ ਗੱਲ ਕਰਨਾ, ਦੇਣ ਵਾਲੀ ਗੱਲ ਚਾਲੀ ਲੱਖ ਦੀ ਹੈਗੀ ਹੈ।
ਨਹੀਂ ਹੈਗੀ।
ਇਹ ਤਾਂ ਮਰੀ ਮੰਮਾ ਦੋ ਸੌ ਦੀ ਨਹੀਂ ਖਾਣੀ ਕਿਸੇ ਨੇ।
ਚੱਲ ਠੀਕ ਆ, ਤੈਨੂੰ ਦੂਜਾ ਹੋਰ ਕੋਈ ਡੰਗਰ ਦਿਖਾ ਦਿੰਨੇ।
ਦਿਖਾ ਫਿਰ। ਟਾਈਮ ਨਾ ਨਾ ਲਾ, ਮੇਰੇ ਨਿਆਣੇ ਰੋਣ ਡੇ ਘਰੇ।
ਕਰਨਾ ਕੀ ਤੂੰ? ਕਰਨਾ ਕੀ ਤੂੰ ਗਾਂ ਵੇਚਣਾ ਹੈ?
ਉਹ ਨਹੀਂ, ਮੈਂ ਅੜੀ ਭੰਨਣੀ ਯਾਰ ਪਿੰਡ। ਉਹ ਮੈਂ ਗੁਰੂਆ ਦੁੱਧ ਲੈਣ ਗਿਆ ਕਿਸੇ ਘਰੋਂ, ਉਹਨਾਂ ਮੈਨੂੰ ਦੁੱਧ ਹੀ ਨਹੀਂ ਦਿੱਤਾ।
ਕਾਹਦੀ? ਹਾਂ। ਅੱਛਾ, ਤੇ ਮੰਨ ਲਾ ਜੇ ਕੱਲ ਨੂੰ ਤੂੰ ਦਵਾਈਆਂ ਲੈਣ ਜਾਏਂਗਾ, ਉਹ ਦਵਾਈ ਨਾ ਦਊ ਡਾਕਟਰ।
ਫਿਰ ਆਪਾਂ ਦਵਾਈ ਦੀ ਦੁਕਾਨ ਖੋਲ ਲੈਣੀ।
ਅੱਛਾ, ਇਹ ਕੰਮ ਵਧੀਆ ਤੇਰਾ।
ਢੁੱਡ ਮਾਰਨਾ ਰੰਦਾਸ ਜਾਣਾ ਨੂੰ, ਇੱਧਰ ਹੋ ਜਾ।
ਆ ਵੇਖ।
ਇਹਦਾ ਕੀ ਵੇਖਾਂ, ਵੇਖਣ ਤੇ ਡਿਆ।
ਵੇਖ ਕਿੱਡੀ ਸੋਹਣੀ ਸੁਨੱਖੀ।
ਓ ਹੋ ਹੋ, ਬੜੀ ਸੋਹਣੀ ਗੁਰੂਆ, ਰੂਪ ਹੀ ਕਰਨ ਡਿਆ ਦਾ ਤੇ।
ਸਿੰਗ ਵੀ ਹੈਗੀ।
ਸਿੰਘਾਂ ਤੋਂ ਕੀ ਗੱਲ, ਮੈਂ ਘਾਹ ਖਦਾਉਣਾ ਵਾ।
ਉਹ ਭਰਾ ਲੈਣੀ ਗੱਲ ਕਰ, ਇੱਕ ਲੀਟਰ ਦ- ਉਹ ਸੌਰੀ, ਇੱਕ ਲੀਟਰ ਕਹਿਣ ਡਿਆ, ਸੌਰੀ, ਵੀਹ ਲੀਟਰ ਦੁੱਧ ਦੀ।
ਬੱਲੇ ਬੱਲੇ, ਇੰਨਾ ਦੁੱਧ?
ਆਹੋ।
ਦੁੱਧ ਤਾਂ ਮੈਨੂੰ ਇੰਨਾ ਕੁ ਚਾਹੀਦਾ।
ਆਹੋ, ਵੇਖ ਲਾ।
ਇਹਦੇ ਥਣ ਬੜੇ ਨਿੱਕੇ ਜਿਹੇ ਯਾਰ।
ਮੈਂ ਤਾਂ ਸਿਰ ਸੁਰ ਪਾੜ ਦੇਣਾ ਹੀ।
ਸਿਰ ਸੁੱਧ ਨਾਲ ਗੱਲ ਕਰ। ਆਹ ਕੀ ਗੱਲ, ਗਾਈ ਨੂੰ ਰੰਗ ਕਰਾਇਆ ਕੱਖੀ ਪੂਰੀ ਜੀ ਆ? ਉਹ ਵੀ ਉੱਠ ਪਈ ਤੇਰੇ ਵੱਲ ਵੇਖ ਕੇ, ਇੱਧਰ ਹੋ ਜਾ।
ਉਹ ਭਰਾ ਮੇਰੀਆਂ ਹੀ ਆ, ਉਹ ਇਦੋਂ ਕਰਾਇਆ ਸੀ ਵਿੱਚੋਂ ਜਿਹਾ, ਵਿਆਹਾਂ ਸ਼ਾਦੀਆਂ ਤੇ ਖੜੀ ਸੀ।
ਮੇਰੀ ਸੁਣ ਗੱਲ, ਵਿਆਹਾਂ ਸ਼ਾਦੀਆਂ ਦੇ?
ਯਾਰ ਘੋੜੀ ਸਾਡੇ ਤੋਂ ਕਾਲੀ ਆ, ਫਿਰ ਅਸੀਂ ਗਾਂ ਨੂੰ ਚਿੱਟਾ ਰੰਗ ਮਾਰ ਕੇ ਲੈ ਗਏ।
ਮੇਰੀ ਸੁਣ ਗੱਲ, ਮੇਰਾ ਵਿਆਹ ਵਾ।
ਹਾਂ। ਤੇਰਾ?
ਆਹੋ, ਬੱਤੀ ਤਰੀਕ ਨੂੰ।
ਤੈਨੂੰ ਕੁ- ਤੈਨੂੰ ਕੁੜੀ ਦੇਤੀ?
ਆਹ, ਪਹਿਲੇ ਮਹੀਨੇ ਬੱਤੀ ਨੂੰ।
ਪਹਿਲੇ ਮਹੀਨੇ ਬੱਤੀ, ਪਹਿਲੇ ਮਹੀਨੇ ਬੱਤੀ ਹੁੰਦੀ ਹੈ?
ਹੁੰਦੀ ਆ। ਮੇਰੀ ਸੁਣ ਗੱਲ, ਤੇ ਮੈਂ ਘੋੜੀ ਖੜਨੀ ਆ, ਕਿੰਨੀ ਕੁ ਐਵਰੇਜ ਦਿੰਦੀ ਆ?
ਮੇਰੇ ਹਿਸਾਬ ਨਾਲ ਐਵਰੇਜ ਐਵਰੇਜ ਤੇ ਫੋਰਚੂਨਰ ਨਾਲੋਂ ਘੱਟ ਹੀ ਦਿੰਦੀ ਹੈ।
ਹਾਂ,
ਮਾਲਾ ਵੰਡ ਵੁੰਡ ਖਾ ਕੇ, ਪੱਠੇ ਪੁੱਠੇ ਖਾ ਕੇ, ਚੰਗੀ ਰੱਜ ਰੁੱਜ ਕੇ ਅੱਧਾ ਘੰਟਾ ਤੁਰਦੀ ਪਾ।
ਬਸ ਅੱਧਾ ਘੰਟਾ?
ਆਹੋ, ਜੇ ਤੇਰੇ ਵਰਗਾ ਅੱਗੋਂ ਟੱਕਰ ਜੇ ਨਾ, ਫਿਰ ਇਹ ਮੂੰਹ ਵੇਖ ਕੇ ਥੱਲੇ ਤਾਰ ਦਿੰਦੀ।
ਹੂੰ, ਤੇ ਮੂੰਹ ਵੇਖ ਕੇ ਤੈਨੂੰ ਥੱਲੇ ਧਰ ਦਿੰਦੀ।
ਕੀ ਕਵਾਂ ਭਰਾ ਹੁਣ ਮੈਂ ਤੈਨੂੰ। ਆਹ ਲੈ ਜੀ।
ਇਹਦੀ ਐਵਰੇਜ ਕਿੰਨੀ?
ਇਹਦੀ ਐਵਰੇਜ ਫੁੱਲ।
ਕਿਹੜੇ ਕੰਮ ਹੈ ਤੇ ਕਿਹੜੇ ਕੰਮ ਮੈਨੂੰ ਪਾਇਆ, ਇਹ ਦੱਸ ਇਹਦਾ ਕੀ ਰੇਟ ਲੈਣਾ ਈ ਇਹਦਾ?
ਕਹਿੰਦਾ ਚੋਗੇ ਵੇਖਣੀ ਆ?
ਚੋ ਕੇ ਮੈਂ ਨਹੀਂ ਵੇਖਣੀ, ਤੂੰ ਦੱਸ ਕੀ ਰੇਟ ਲੈਣਾ ਇਹਦਾ?
ਰੇਟ ਇਹਦਾ ਤੀਹ ਦੇ ਦੇ ਯਾਰ, ਜਾ ਲੈ ਜਾ।
ਤੀਹ ਹਜ਼ਾਰ?
ਤੀਹ ਲੱਖ।
ਤੇ ਇਹਦੇ ਨਾਲ ਨਹੀਂ ਰੇਟ ਬਣਨਾ, ਚੱਲੋ ਚੱਲੀਏ ਆਪਾਂ।
ਉਹ ਯਾਰ ਰੁਕ ਜਾ, ਤੂੰ ਉਸ ਗੱਲ ਤਾਂ ਸੁਣ ਮੇਰੀ, ਤੂੰ ਦੱਸ ਕੀ ਦੇਂਗਾ?
ਇਹਦਾ ਮੂੰਹ ਚ ਮੱਛੀਆਂ ਮਾਰਦਾ। ਮੈਂ ਰੁਪਈਆ ਦਊਂ ਇਹਦਾ ਅੱਠ ਹਜ਼ਾਰ।
ਅੱਠ ਹਜ਼ਾਰ ਦਾ ਤੇ ਭਾਵ ਆਂਡੀ ਖਾਈ ਗਈ ਆ ਮੇਰੇ ਤੋਂ ਖਲੋਤੀ ਖਲੋਤੀ।
ਦੇਖਣ ਨਹੀਂ ਡਿਆ ਜਿੰਨਾ ਕਿਨੇ ਵੰਡ ਖਾਦਾ, ਕੁੱਖਾਂ ਦੇ ਅੰਦਰ ਵੜੀਆਂ ਆਵੇ। ਆਹ ਕੀ ਆ? ਉਹ ਤੈਨੂੰ ਪਹਿਲਾਂ ਡਰਦੀ ਜੇ ਤੇ
ਉਹ ਸਟੈਪ ਮਾਰਨ ਲੱਗੀ ਡਾਂਸ ਦੇ, ਨਾ ਕਰ, ਹੱਥ ਨਹੀਂ ਲਾਉਣਾ ਜੇ ਮੇਰੀ ਗਾਂ ਨੂੰ ਬੈਕਟੀਰੀਆ ਹੋ ਗਿਆ ਨਾ ਤੇਰੇ ਤੋਂ।
ਡਾਂਸ ਦੇ। ਹੂੰ, ਮੇਰੇ ਤੋਂ ਹੀ ਹੋਣਾ, ਤੇਰੇ ਤੋਂ ਇਹ ਰਹਿ ਗਈ ਤੇ ਹੋਰ ਨਹੀਂ ਮਰਦੀ, ਹੁਣ ਨਹੀਂ ਮਰਦੀ। ਜੇ ਤੇਰੇ ਨਾਲ ਰਹਿ ਕੇ ਜਿਉਂਦੀ ਹੈ ਨਾ ਇਹ, ਫਿਰ ਨਹੀਂ ਮਰਦੀ।
ਹਾਂ, ਉਹ ਯਾਰ ਮੈਂ ਕਿਹੜਾ ਨਾਲ ਸੌਣਾ ਨੂੰ। ਤੂੰ ਯਾਰ ਰੇਟ ਦੀ ਗੱਲ ਕਰ, ਇਦਾਂ ਨਾ ਕਰ ਵੇਲਾ, ਅਸੀਂ ਵੀ ਚਾਰ ਪੈਸੇ ਕਮਾਉਣੇ ਹੁੰਦੇ ਆ।
ਰੇਟ ਤੈਨੂੰ ਦੱਸਤਾ ਇਹ ਖਿੱਚ ਧੂ ਕੇ ਨੌ ਹਜ਼ਾਰ ਰੁਪਇਆ ਦੇ ਦੂੰ।
ਥੋੜਾ ਜਿਹਾ ਹੋਰ ਖਿੱਚ ਤੂੰ ਲੈ, ਕੀ ਪਤਾ ਵੱਧ ਹੀ ਜਾਣਾ।
ਖਿੱਚ ਧੂ ਕੇ ਫਿਰ ਸੱਤ ਹਜ਼ਾਰ ਹੀ।
ਨਹੀਂ ਯਾਰ, ਬੜਾ ਰੇਟ ਘੱਟ ਆ। ਤੂੰ ਗਾਂ ਚ ਖੂਬੀਆਂ ਤੇ ਵੇਖ ਕਿੰਨੀਆਂ ਵਾ।
ਖੂਬੀਆਂ ਕੀ ਗੱਲ ਆਪੇ।
ਖਾਲੀ ਖਾਲੀ ਖੁਰਲੀ ਚੱਟ ਕੇ ਫਿਰ ਵੀ ਰਾਤ ਸ਼ਾਮਾਂ ਨੂੰ ਕਿਲੋ ਦੁੱਧ ਦੇ ਦਿੰਦੀ।
ਹਾਂ ਹਾਂ, ਦੇ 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 ਦੇ।
ਹਾਂ,
ਕਿਲੋ ਦੁੱਧ ਅਸੀਂ ਚਾਰ ਪਾਉਣਾ
ਖਾਲੀ ਖੁਰਲੀ ਚੱਟ ਕੇ ਤੂੰ ਖੁਰਲੀ ਚ ਕੁਛ ਨਾ ਕੁਛ ਤੇ ਪਾਏਂਗਾ ਹੀ।
ਖੁੱਲੇ ਚ ਮੈਂ ਵੀ ਪਾਉਂ, ਇੱਟਾਂ ਉਟਾਂ ਰੱਖ ਦੂੰ ਦੋ ਚਾਰ, ਹੋਰ ਕੀ ਆ।
ਬਸ ਠੀਕ ਆ, ਲੱਗੇ ਰਹੀਂ। ਹੂੰ, ਜਿੰਨਾ ਤੱਕ ਛਿੱਤਰ ਨਾ ਪਏ ਘਰਦਿਆਂ ਤੋਂ।
ਘਰ ਦੇ ਨੀ ਛਿੱਤਰ ਮਾਰਦੇ, ਉਹ ਆਂਦੇ ਚੰਗਾ
ਜੇ ਅੜੀ ਭੰਨਣੀ ਹੋਵੇ ਨਾ ਗੁਆਂਢੀਆਂ ਦੀ ਤੇ ਫਿਰ ਪੈਸੇ ਖਰਚਣੇ ਪੈਂਦੇ ਆ।
ਭਰਾ। ਮੱਝ ਲੈਣੀ ਆ ਕੀ ਆ, ਨਾਲੇ ਗਊ ਦੇ ਜਾਇਆ ਜਾਂਦੇ, ਇਹਨਾਂ ਨੂੰ ਕੋ ਕਹਿਣਾ ਚਾਹੀਦਾ, ਇਹਨਾਂ ਨੂੰ ਪੱਠੇ ਨੀ ਪਾਉਣੇ ਚਾਹੀਦੇ ਆਂਦੇ।
ਯਾਰ ਫਰਕ ਨਹੀਂ ਹੁੰਦਾ ਮੱਝ ਤੇ ਗਾਂ 'ਚ।
ਹੁੰਦਾ ਕਿਉਂ ਨਹੀਂ ਆ?
ਆਹੋ,
ਗਾਂ ਜਿਹੜੀ ਇਹ ਸਾਲੀ ਬਹਿ ਜਾਂਦੀ ਸਿਆਲ ਚ, ਉੱਠਦੀ ਨਹੀਂ।
ਤੈਨੂੰ ਮੋਦੀ ਨੇ ਮੋਦੀ ਨੇ ਕਿਹਾ ਨਹੀਂ ਵੀ ਫਰਕ ਨਹੀਂ ਕਰਨਾ ਚਾਹੀਦਾ?
ਆਪ ਤੇ ਸਾਲਾ ਸਾਰਿਆਂ ਨਾਲ ਕਰਦਾ, ਜ਼ਿਮੀਂਦਾਰਾਂ ਨਾਲ, ਦੂਜਿਆਂ ਤੀਜਿਆਂ ਨਾਲ।
ਉਹ ਗੱਲ ਵੱਖਰੀ ਆ। ਚੱਲ ਤੂੰ ਰੇਟ ਦੱਸ ਯਾਰ, ਵੇਖ ਸਪੈਸ਼ਲ ਮੈਂ ਇਹਦੇ ਥੱਲੇ ਖੁਰੀਆਂ ਲਵਾਈਆਂ ਸੀ।
ਵੀਰ ਮੈਂ ਸਾਢੇ ਨੌ ਹਜ਼ਾਰ ਰੁਪਏ ਦੇਣਾ ਖਿੱਚ ਤੂੰ।
ਹੈਨਾ?
ਸਾਢੇ ਨੌ ਹਜ਼ਾਰ
ਸਾਢੇ ਨੌ ਹਜ਼ਾਰ ਦੇ ਨਾਲ ਗੱਲ ਨਹੀਂ ਬਣਨੀ, ਸਾਢੇ ਨੌ ਹਜ਼ਾਰ ਦੀ ਤੇ ਤੂੜੀ ਖਾ ਗਈ।
ਖਾ ਗਈ ਹੈ ਨਾ, ਸਾਨੂੰ ਨੀ ਭੁਗਤੀ।
ਆਹੋ,
ਆ ਜਾ ਓਏ।
ਮੇਰੀ ਸੁਣ ਗੱਲ ਯਾਰ, ਹੁਣ ਮੈਂ ਵੀ ਦੇਣੀ।
ਮੈਂ ਆਪਾਂ ਸੁਣਨੀ ਨੀ ਤੇਰੀ ਗੱਲ ਯਾਰ, ਤੈਨੂੰ ਕੋਈ ਗੱਲ ਕਰਨ ਦੀ ਚੱਜ ਹੈਗਾ ਤੈਨੂੰ? ਆ ਕੀ ਇਹਦੇ ਪੱਲੇ ਕੀ ਤਾਂ ਸਾਡੇ ਭੈਣ ਚੋ ਕਿੰਨਾ ਮੰਗਣ ਡਿਆ? ਤੀਹ ਲੱਖ, ਤੀਹ ਲੱਖ। ਤੂੰ ਵੇਖਿਆ ਤੀਹ ਲੱਖ ਵਾਲਾ ਤੇਰਾ?
ਆਹੋ,
ਤੇਰੇ ਦੋ ਚਪੇੜਾਂ ਮਾਰੀਆਂ ਤਾਂ ਸੱਠਾਂ ਦਾ ਤੇਰਾ ਤੇਲ।
ਮੈਂ ਆਖਿਆ ਵੀ ਜਿਹੜੀਆਂ ਬਾਹਰ ਮੱਝਾਂ ਬੱਝੀਆਂ ਉਹਨਾਂ ਦਾ ਕੀ ਰੇਟ ਆ?
ਰੇਟ ਜਿੰਨਾ ਤੂੰ ਕਹੇਂਗਾ ਓਨਾ ਹੀ।
ਹੈਂ?
ਪਰ ਇੱਕ ਗੱਲ ਹੀ।
ਹੂੰ।
ਲੈ ਰਾਤ ਨੂੰ ਜਾਈ।
ਕਿਉਂ?
ਗਵਾਂਢੀਆਂ ਦੀਆਂ ਨਾ।
ਉਹ ਜਾ ਮੂਰਖਾ, ਅਸੀਂ ਲੈਣੀਆਂ। ਆ ਵੀ ਤੁਹਾਡਾ ਵਾ?
ਜਾ ਫਿਰ ਰਾਹ ਆਉਣਾ ਹੀ।